ਮੈਂ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ। ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ। ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ, ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ, ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ। ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ, ਰਾਹ 'ਚ ਹੀ ਰਹਿ ਜਾਂਦੇ ਸੀਗੇ ਸਾਰੇ ਪੈਸੇ, ਤੇ ਅੱਗੇ ਲੱਗਣ ਨੂੰ ਫਿਰ ਪੈਸਾ ਕਿੱਥੋਂ ਹੋਊਗਾ? ਆਪਦੇ ਘਰਦਿਆਂ ਨੂੰ ਜਾਂ ਫਿਰ ਜੋ ਵੀ ਨੌਕਰੀਆਂ ਜਾਂ ਕੋਈ ਆਪਦੇ ਬੰਦਿਆਂ ਨੂੰ ਬਸ, ਆਹ ਆਪਣਾ ਬੰਦਾ ਹੈ, ਆਪਣਾ ਬੰਦਾ ਆਪਣਾ। ਮੈਨੂੰ ਇੱਕ ਆਇਆ ਫੋਨ, ਤੇ 3 ਕੁ ਮਹੀਨੇ ਦੀ ਗੱਲ ਹੈ, ਇਸੇ ਹਾਲ 'ਚ ਹੀ ਆਉਣਾ ਸੀ ਮੈਂ। 443 ਮੇਰੇ ਖਿਆਲ 'ਚ ਨੌਕਰੀਆਂ ਸੀਗੀਆਂ ਅਲੱਗ-ਅਲੱਗ ਡਿਪਾਰਟਮੈਂਟ ਦੀਆਂ। ਤਾਂ ਮੈਨੂੰ ਮੇਰੇ ਇੱਕ MLA ਦਾ ਫੋਨ ਆਇਆ, ਕਹਿੰਦੇ ਜੀ ਕੱਲ੍ਹ ਨੂੰ ਤੁਸੀਂ 443 ਨੌਕਰੀਆਂ ਵੰਡਣੀਆਂ। ਮੈਂ ਕਿਹਾ ਹਾਂਜੀ। ਕਹਿੰਦੇ ਇੱਕ ਆਪਣਾ ਮੁੰਡਾ ਹੈ, ਬੜਾ ਵਧੀਆ, ਆਪਣੀ ਆ, ਖਾਸ ਹੈ ਜਮਾਂ। ਮੈਂ ਕਿਹਾ ਅੱਛਾ, ਮਿਲ ਰਹੀ ਹੈ ਉਹਨੂੰ ਵੀ ਨੌਕਰੀ? ਕਹਿੰਦਾ ਨਹੀਂ ਨਹੀਂ, 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਫੇਰ? ਕਹਿੰਦੇ ਜੀ ਕਰੋ ਕੁਛ ਫਿਰ ਹੁਣ, ਉਹ ਤਾਂ ਜਮਾਂ ਹੀ ਆਪਣਾ। ਮੈਂ ਕਿਹਾ ਵੀ ਕੀ ਕਰੀਏ ਫਿਰ ਹੁਣ, ਪੋਸਟ ਤਾਂ ਵਧਾ ਨਹੀਂ ਸਕਦੇ, 444 ਤਾਂ ਕਰ ਨਹੀਂ ਸਕਦੇ। ਨਹੀਂ, ਕਹਿੰਦਾ ਫਿਰ ਉਹ ਤਾਂ ਆਪਣਾ ਹੀ। ਮੈਂ ਕਿਹਾ ਠੀਕ ਹੈ, ਆਪਣਾ ਹੈ। ਕਹਿੰਦਾ ਜਮਾਂ ਹੀ ਆਪਣਾ ਹੀ। ਮੈਂ ਕਿਹਾ ਚਲੋ ਠੀਕ ਹੈ, ਬਹੁਤ ਵਧੀਆ ਗੱਲ ਹੈ, ਜਮਾਂ ਹੀ ਆਪਣਾ ਹੈ, ਕਰੀਏ ਕੀ? ਕਹਿੰਦਾ ਫਿਰ ਇੱਕ ਨੂੰ ਕੱਢ ਦਿਓ। ਮੈਂ ਕਿਹਾ ਜੀ MLA ਸਾਹਿਬ ਗੱਲ ਇਹ ਹੈ, ਮੈਂ ਕੱਢ ਦਿੰਦਾ ਇੱਕ ਨੂੰ ਤੇ ਜਿਹੜਾ ਆਪਣੇ ਵਾਲਾ ਉਹਨੂੰ ਪਾ ਲਾਂਗੇ, ਪਰ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਨਹੀਂ, ਉਹ ਵੀ ਤਾਂ ਜਮੀ ਆਪਣਾ ਹੀ ਹੈ ਨਾ, ਉਹ ਵੀ ਤਾਂ ਪੰਜਾਬ ਦਾ ਹੀ ਹੈ ਨਾ, ਠੀਕ ਹੈ ਨਾ? ਉਹਦੀ ਮਾਂ ਵੀ ਕੱਲ੍ਹ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮਾਂ ਮੂੰਹ 'ਚ ਪਾ ਕੇ ਭੇਜੂਗੀ ਵੀ ਪੁੱਤ ਜਾ ਨੌਕਰੀ ਲੈ ਕੇ ਆ। ਕੀ ਪਤਾ ਉਹਦੀ ਕੀ ਕਬੀਲਦਾਰੀ ਸੁਧਰੂਗੀ, ਕੀ ਪਤਾ ਉਹਦੀ ਭੈਣ ਦਾ ਵਿਆਹ ਇਸ ਕਰਕੇ ਰੁਕਿਆ ਹੋਵੇ ਕਿ ਪੈਸੇ ਨਹੀਂ ਹੈਗੇ, ਨੌਕਰੀ ਤੋਂ ਬਾਅਦ ਵਿਆਹ ਸੋਚਿਆ ਹੋਵੇ। ਸੋ ਮੈਂ ਕਿਹਾ ਜਿਹੜਾ ਜਮੇ ਹੀ ਆਪਣਾ ਨਾ, ਉਹਨੂੰ ਕਹਿ ਦੇ ਕਿ ਅਗਲੀ ਵਾਰ ਅਗਲਾ ਫਿਰ ਦੁਬਾਰਾ ਪੇਪਰ ਦੇ ਦੇ, ਅਗਲੇ ਸਾਲ 5 ਨੰਬਰ ਵੱਧ ਲੈ ਕੇ ਆ ਜਾ, ਜਮੇ ਹੀ ਆਪਣਾ, ਮੈਂ ਆਪ ਦੇਊਂਗਾ ਨਿਯੁਕਤੀ ਪੱਤਰ, ਤਾਂ ਜਮੇ ਹੀ ਆਪਣਾ। ਆ ਜਮੇ ਹੀ ਆਪਣੇ ਵਾਲਿਆਂ ਨੇ ਬਹੁਤ ਤੰਗ ਕੀਤੇ ਸਾਰੇ। ਤੁਸੀਂ ਆਪਣੇ, ਮੈਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ, ਮੈਨੂੰ ਕਹਿੰਦੇ ਵੀ, ਵੈਸੇ ਮੇਰੀ ਮਾਂ ਨੇ ਵੀ ਇਹੀ ਜਵਾਬ ਦਿੱਤਾ ਸੀ। ਵੈਸੇ ਮੇਰੀ ਮਾਂ ਕੋਲ ਚਲੇ ਜਾਂਦੇ ਆ, ਮੰਮੀ ਕੋਲ ਉੱਥੇ ਪਿੰਡ, ਉਹ ਪਿੰਡ ਰਹਿੰਦੇ ਆ ਜੀ, ਜ਼ਿਆਦਾ ਸ਼ਹਿਰ 'ਚ ਜੀ ਨਹੀਂ ਲੱਗਦਾ।
ਤੇ ਪੱਤਰਕਾਰ ਕਹਿੰਦੇ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਿਲਿਆ ਨੂੰ ਭਗਵੰਤ ਮਾਨ ਜੀ ਨੂੰ? ਉਹ ਕਹਿੰਦੀ ਜੀ ਮੈਨੂੰ ਲੱਗਦਾ ਹੋ ਗਏ 26-27 ਦਿਨ ਹੋ ਗਏ। ਕਹਿੰਦੇ ਦੇਖ ਲਓ ਲੈ, 26-27 ਦਿਨ ਤਾਂ ਤੁਹਾਨੂੰ ਨਹੀਂ ਮਿਲਦਾ ਉਹ, ਫੇਰ ਕੀ ਗੱਲ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਤਾਂ ਮੇਰੀ ਮੰਮੀ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਮੈਨੂੰ ਨਹੀਂ ਮਿਲਦਾ ਕੋਈ ਗੱਲ ਨਹੀਂ, ਪਰ ਮੈਂ ਟੈਲੀਵਿਜ਼ਨ ਤੇ ਦੇਖਦੀ ਹੁੰਦੀ ਹਾਂ, ਮਿਲਦਾ ਤਾਂ ਮਾਵਾਂ ਨੂੰ ਹੀ ਹੈ। ਸਾਰਾ ਦਿਨ ਕਿਸੇ ਨਾ ਕਿਸੇ ਥਾਂ ਤੇ ਮਾਵਾਂ ਕੋਲ ਖੜਾ ਹੁੰਦਾ, ਕਦੇ ਮਨਰੇਗਾ ਵਾਲੀਆਂ ਕੋਲ, ਕਦੇ ਕਦੇ ਟੀਚਰਾਂ ਕੋਲੇ, ਕਦੇ ਕਿਸੇ ਕੋਲੇ। ਅੱਜ ਵੀ ਮਾਵਾਂ ਨੇ ਕਿੰਨੀਆਂ, ਛੋਟੇ ਬੱਚਾ 15 ਦਿਨ ਦਾ। ਸੋ ਮੈਨੂੰ ਵੀ ਪੱਤਰਕਾਰ ਪੁੱਛਦੇ, ਤੁਸੀਂ ਪਰਿਵਾਰ ਨੂੰ ਕਿੰਨਾ ਕਦੋਂ ਟਾਈਮ ਦਿੰਦੇ ਹੋ? ਮੈਂ ਕਿਹਾ ਮੈਂ ਪਰਿਵਾਰ 'ਚ ਹੀ ਰਹਿਣਾ ਜੀ। ਕਹਿੰਦੇ ਤੁਸੀਂ ਤਾਂ ਰੋਜ਼ ਕਦੇ ਕਦੇ, ਕੱਲ੍ਹ ਹੁਸ਼ਿਆਰਪੁਰ ਸੀ, ਪਰਸੋਂ ਤੁਸੀਂ ਉੱਥੇ ਸੀ, ਹੈਂ ਅੱਜ ਦਿੱਲੀ ਹੋਵੋਗੇ, ਤੇ ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਉਹ ਮੈਂ ਕਿਹਾ ਜੀ ਜਦੋਂ ਮੈਂ ਹੁਸ਼ਿਆਰਪੁਰ ਜਾਂਦਾ, ਤਰਨਤਾਰਨ ਜਾਂਦਾ, ਸੰਗਰੂਰ ਜਾਂਦਾ, ਧੂਰੀ ਜਾਂਦਾ, ਮੈਂ ਉਹਦੇ ਪਰਿਵਾਰ ਕੋਲ ਹੀ ਜਾਂਦਾ। ਸਾਰਾ ਪੰਜਾਬ ਹੀ ਮੇਰਾ ਪਰਿਵਾਰ ਹੈ। ਪਰਿਵਾਰ ਨੇ ਮੈਨੂੰ ਮੁਖੀ ਚੁਣਿਆ ਹੋਇਆ 3.5 ਕਰੋੜ ਲੋਕਾਂ ਨੇ। ਸੋ ਮੈਂ ਉਹਦੇ ਪਰਿਵਾਰ ਕੋਲ ਹੀ ਜਾਊਂਗਾ, ਮੈਂ ਲਾਣੇਦਾਰ ਹਾਂ। ਸੋ ਇਸ ਕਰਕੇ ਜੇ ਤੁਸੀਂ ਤੁਹਾਡੇ ਮਨ 'ਚ ਇਹ ਇੱਛਾ ਹੋਊਗੀ ਨਾ ਕਿ ਮੈਂ ਇਸ ਕਰਕੇ ਮੈਨੂੰ ਲੋਕਾਂ ਨੇ ਚੁਣਿਆ ਕਿ ਮੇਰੇ ਤੋਂ ਉਮੀਦਾਂ ਨੇ, ਇਸ ਕਰਕੇ ਨਹੀਂ ਚੁਣਿਆ ਕਿ ਮੈਂ ਹੁਣ ਬਣ ਗਿਆ, ਚਲੋ 5 ਸਾਲ ਨਜ਼ਾਰੇ ਲਓ, ਹੁਣ ਕੁਝ ਨਹੀਂ ਕਰਨਾ, ਠੀਕ ਹੈ ਨਾ। ਪਹਿਲਾਂ ਵਾਲੇ ਇਦਾਂ ਕਰਦੇ ਰਹੇ। ਮੈਨੂੰ ਹੁਣ ਮੈਂ ਕੰਮ ਤੇ ਹੁੰਨਾ, ਮਤਲਬ ਮੈਂ ਜੇ ਮੈਨੂੰ ਕੋਈ ਪੁੱਛਦਾ ਨਾ ਕਿੱਥੇ ਹੋ, ਮੈਂ ਕੰਮ ਤੇ ਆ ਬਈ, ਮੇਰਾ ਕੰਮ ਹੈ ਇਹ। ਹੱਥ ਬੰਨ੍ਹ ਕੇ ਨਾ ਲੋਕਾਂ ਮੂਹਰੇ ਮੈਂ ਕੰਮ ਲਿਆ, ਮੰਗਿਆ ਮੈਂ ਕਿ ਮੈਨੂੰ ਇਹ ਕੰਮ ਦਿਓ। ਫਿਰ ਜੇ ਮੈਂ ਨਾ ਕਰਾਂ ਫਿਰ ਲੋਕਾਂ ਦਾ ਦਿਲ ਟੁੱਟਦਾ ਜੀ ਵੀ ਯਾਰ ਉਹ ਤਾਂ ਐਂ ਕਹਿੰਦੇ ਸੀਗੇ। ਸੋ ਜਿੰਨਾ ਸਿਸਟਮ 75 ਸਾਲ 76 ਸਾਲ ਪੁਰਾਣਾ ਬਹੁਤ ਉਲਝਿਆ ਤਾਣਾ ਪਿਆ, ਪਰ ਵਿੱਚੋਂ ਵਿੱਚੋਂ ਕੱਢੀ ਜਾਂਦੇ ਆ ਕੁਛ ਨਾ ਕੁਛ ਕਿ ਯਾਰ ਠੀਕ ਹੋ ਜਾਊਗਾ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰ ਲਾਂਗੇ, ਥੋੜ੍ਹਾ ਟਾਈਮ ਲੱਗ ਜਾਊਗਾ, ਕਰ ਲਾਂਗੇ ਠੀਕ ਇਹਨੂੰ। ਤੁਹਾਡਾ ਸਹਿਯੋਗ ਚਾਹੀਦਾ। ਅੱਜ ਤੋਂ ਬਾਅਦ ਤੁਸੀਂ ਆਪਣੇ ਆਪਣੇ ਕੁਰਸੀਆਂ ਤੇ ਚਲੇ ਜਾਓਗੇ। ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕੋਈ ਕਿਸੇ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ। ਫਿਰ ਜਿਵੇਂ ਇੱਥੋਂ ਗਏ ਹੋ ਉਵੇਂ ਜਿਵੇਂ ਕੰਮ ਉੱਥੇ ਕਰ ਲਓ। ਸੋ ਮੈਨੂੰ ਮੇਰਾ ਮਾਣ ਫਿਰ ਵਧੂਗਾ ਕਿ ਹਾਂ ਜਿਹੜੇ ਭਗਵੰਤ ਮਾਨ ਹੋਰਾਂ ਨੇ ਉਹਨਾਂ ਦੀ ਸਰਕਾਰ ਨੇ ਰੱਖੇ ਨੇ, ਉਹ ਯਾਰ ਫਰਕ ਹੈ ਉਹਨਾਂ ਦਾ ਦੂਜਿਆਂ ਨਾਲੋਂ। ਉਹ ਉਹਨਾਂ ਦਾ ਜਿਹੜਾ ਲੋਕਾਂ ਨਾਲ ਐਟੀਟਿਊਡ ਹੈ, ਲੋਕਾਂ ਨਾਲ ਬਿਹੇਵੀਅਰ ਹੈ, ਉਹ ਹੋਰ ਹੈ, ਕਿਉਂਕਿ ਉਹ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਲੱਗੇ ਹੋਏ ਨੇ। ਉਹਨਾਂ ਨੂੰ ਇਹ ਨਹੀਂ ਹੈਗਾ ਕਿ ਪਹਿਲਾਂ ਤਾਂ ਮੈਂ ਆਹ ਪੂਰੇ ਕਰਨੇ ਨੇ ਜਿਹੜੇ ਮੈਂ ਇੰਨੇ ਮੈਂ ਉਹਨੂੰ ਦਿੱਤੇ ਨੇ, ਫਲਾਨੇ ਨੂੰ, ਮੈਂ ਫਲਾਨੇ ਨੂੰ। ਸੋ ਬਾਕੀ ਹੈਲਥ ਡਿਪਾਰਟਮੈਂਟ ਤਾਂ ਬਹੁਤ ਹੀ ਕਰੂਸ਼ਲ ਹੈ ਸਾਡੇ ਪੰਜਾਬ 'ਚ। ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, 829 ਤਾਂ ਹੋ ਗਏ, ਹੋਰ ਤਿਆਰ ਨੇ, ਮੇਰੇ ਖਿਆਲ 28 ਤਿਆਰ ਨੇ, 30 ਹੋਰ ਤਿਆਰ ਨੇ, ਤੇ ਉਹ ਵੀ ਆਉਣ ਵਾਲੇ ਦਿਨਾਂ 'ਚ ਬਸ ਚਲਾ ਦਿਆਂਗੇ। ਤੇ ਉੱਥੇ ਕੀ ਹੈ, ਹੁਣ ਤੱਕ 2 ਕਰੋੜ ਤੋਂ ਵੱਧ ਬੰਦਾ ਆ ਗਿਆ ਜੀ। 2 ਕਰੋੜ ਤੋਂ ਵੱਧ ਬੰਦਾ ਇੱਕ ਵਾਰੀ ਮੁਹੱਲਾ ਕਲੀਨਿਕ 'ਚ ਆ ਗਿਆ। ਤੇ ਉੱਥੇ ਕੰਪਿਊਟਰ ਸਿਸਟਮ ਹੈ, ਉਹਦਾ ਸਾਰਾ ਮੈਡੀਕਲ ਰਿਕਾਰਡ ਰੱਖ ਕੇ ਉਹਨੂੰ ਵੀ ਭੇਜ ਦਿੰਦੇ ਆ, ਰਿਪੋਰਟਾਂ ਵੀ ਜੋ ਹੋਣ ਉਹਦੇ ਮੋਬਾਈਲ ਤੇ ਆ ਜਾਂਦੀਆਂ ਨੇ, ਉਹ ਆਪਦਾ ਪਾਸਵਰਡ ਲਾ ਲੇ, ਠੀਕ ਹੈ ਨਾ। ਉਹਦੇ ਨਾਲ ਸਾਨੂੰ ਇਹ ਫਾਇਦਾ ਹੋ ਗਿਆ ਕਿ ਸਾਡੇ ਕੋਲ ਇੱਕ ਬਹੁਤ ਵੱਡਾ ਡਾਟਾ ਆ ਗਿਆ ਜੀ ਪੰਜਾਬ ਦਾ, ਹੈਲਥ ਦਾ।
ਕਿ ਪੰਜਾਬ ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬਲੱਡ ਪ੍ਰੈਸ਼ਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ ਹੈ, ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ। ਤਾਂ ਫਿਰ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਭੇਜ ਸਕਦੇ ਹਾਂ ਜਾਂ ਫਿਰ ਉਸ ਬਿਮਾਰੀ ਨਾਲ ਸੰਬੰਧਿਤ ਸਪੈਸ਼ਲਿਸਟ ਹਸਪੀਟਲ ਖੋਲ੍ਹਣ ਬਾਰੇ ਵੀ ਵਿਚਾਰ ਕਰ ਸਕਦੇ। ਇਹ ਸਾਡੇ ਕੋਲ ਡਾਟਾ ਆ ਗਿਆ, ਲੋਕਾਂ ਨੂੰ ਮੁਫਤ ਸਹੂਲਤ ਮਿਲ ਗਈ ਤੇ ਅਸੀਂ ਉਹਦੇ ਨਾਲ ਕੰਮ ਕਰ ਦਾਂਗੇ। ਤੇ ਲੋਕ ਕਹਿਣਗੇ ਇਹ ਕਿਵੇਂ ਪਤਾ ਲੱਗ ਗਿਆ ਇਹਨਾਂ ਨੂੰ ਬਈ ਵੀ ਇਸ ਇਲਾਕੇ 'ਚ ਇਸ ਹਸਪਤਾਲ ਦੀ ਲੋੜ ਸੀ। ਉਹ ਲੋਕਾਂ ਤੋਂ ਤਾਂ ਪਤਾ ਲੱਗਿਆ ਜਦੋਂ ਹੈਲਥ ਡਾਟਾ ਆਇਆ। ਤੇ ਨਾਲ ਉਹਦੇ ਕੋਲੇ ਮੋਬਾਈਲ 'ਚ ਉਹਦਾ ਆਪਦਾ ਸਾਰਾ ਮੈਡੀਕਲ ਰਿਕਾਰਡ ਹੈ। ਉਹ ਕੱਲ੍ਹ ਨੂੰ ਕਿਤੇ ਮਹਾਰਾਸ਼ਟਰ 'ਚ ਗਿਆ ਹੋਇਆ, ਕੋਈ ਬਿਮਾਰ ਹੋ ਗਿਆ ਕਿਤੇ, ਡਾਕਟਰ ਕੋਲ ਗਿਆ, ਡਾਕਟਰ ਨੇ ਕਿਹਾ ਜੀ ਪਹਿਲਾਂ ਕਿਹੜੀ ਦਵਾਈ ਲਈ ਸੀ, ਇਹਦੇ ਵਾਸਤੇ ਉਹਨੂੰ ਇਹ ਕੋਈ ਪਰਚੀਆਂ ਨਹੀਂ ਮੰਗਵਾਉਣੀਆਂ ਪੈਣੀਆਂ ਘਰੋਂ, ਉਹ ਆਪਣੇ ਮੋਬਾਈਲ 'ਚੋਂ ਕੱਢ ਕੇ ਦੱਸੂ ਜੀ ਆਹ ਮੇਰਾ ਜਿਹੜਾ ਮੇਰੀ ਮੈਡੀਕਲ ਹਿਸਟਰੀ ਹੈ ਜੀ, ਉਹ ਡਾਕਟਰ ਉਸ ਹਿਸਾਬ ਨਾਲ ਦਵਾਈ ਦੇ ਦੂਗਾ। ਰੋਜ਼ ਨਵੀਂ ਟੈਕਨੋਲੋਜੀ ਆਉਂਦੀ ਹੈ, ਰੋਜ਼ ਨਵੇਂ ਨਵੇਂ ideas, out of the box ideas ਆਉਂਦੇ ਨੇ। AI ਆ ਗਈ ਹੁਣ, ਠੀਕ ਹੈ ਨਾ? ਤੁਸੀਂ ਪੁੱਛ ਲਿਓ ਇਹਨਾਂ ਨੂੰ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸਾਰੇ, AI ਕੀ ਹੁੰਦੀ ਹੈ? ਉਹ ਕਹਿਣਗੇ ਏਅਰ ਇੰਡੀਆ। ਪਤਾ ਹੀ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਪਤਾ ਹੀ ਨਹੀਂ ਵੀ ਕੀ ਹੁੰਦੀ ਹੈ, ਅਪਡੇਟ ਨਹੀਂ ਹੈਗੇ। ਸੋ ਉਹ ਤਾਂ ਉਹੀ ਕਰ ਸਕਦਾ ਹੋਊਗਾ ਜਿਹੜਾ ਜੇ ਕੋਈ ਨਵੇਂ ਵਿਚਾਰਾਂ ਵਾਲਾ ਹੋਊਗਾ। ਅਸੀਂ ਤਾਂ ਬਹੁਤ ਸਾਰੇ ਆਈਡੀਆ ਜਿਹੜੇ ਨੇ ਨਵੇਂ ਕਰਦੇ ਹਾਂ, ਰੋਜ਼ ਕਰਦੇ ਹਾਂ। ਇਸ ਕੇ ਵੀ ਨਵਾਂ ਖੂਨ ਹੈ, ਨਵੀਂ ਪਾਰਟੀ ਹੈ, ਨਵੇਂ ਵਿਚਾਰ ਨੇ। ਲੋਕਾਂ ਨੂੰ, ਨਵੇਂ ਮੁੰਡਿਆਂ ਨੂੰ ਪੁੱਛੋ, ਸਟਾਰਟਅਪ ਕਰੋ ਸ਼ੁਰੂ। ਸਟਾਰਟਅਪ ਦੇ ਵਿੱਚ ਬਹੁਤ ਸਾਰਾ ਸਾਡਾ ਕੰਮ ਚੱਲ ਰਿਹਾ ਜੀ, ਬਹੁਤ ਬੱਚੇ ਆ ਰਹੇ ਨੇ। ਬਿਜ਼ਨਸ ਬਲਾਸਟਰ ਕਰ ਰਹੇ ਹਾਂ ਅਸੀਂ ਸਕੂਲਾਂ 'ਚ, ਚਾਰ ਚਾਰ ਪੰਜ ਪੰਜ ਬੱਚਿਆਂ ਨੂੰ 3-3 ਹਜ਼ਾਰ ਰੁਪਈਆ ਦੇ ਕੇ ਪੰਜ ਪੰਜ ਛੇ ਛੇ ਦੇ ਗਰੁੱਪ ਬਣ ਗਏ, 18-20 ਹਜ਼ਾਰ 'ਚੋਂ ਕੋਈ ਨਾ ਕੋਈ ਆਪਣਾ ਦਿਮਾਗ ਦਾ ਚਾਰੇ ਪੰਜੇ ਦਿਮਾਗ ਲੜਾਉਂਦੇ ਆਪਣਾ, ਕੋਈ ਨਾ ਕੋਈ ਕਾਢ ਕੱਢਦੇ। ਅਸੀਂ ਕੰਪਨੀਆਂ ਨਾਲ ਉਹਨਾਂ ਦੀ ਗੱਲ ਕਰਾਉਂਦੇ ਹਾਂ, ਲੱਖ ਲੱਖ 2-2 ਲੱਖ ਰੁਪਈਆਂ ਦੇ ਸਾਈਨ ਹੋ ਰਹੇ ਨੇ ਉਹਨਾਂ ਨਾਲ ਕਿ ਇਹ ਚੀਜ਼ ਸਾਡੀ ਕੰਪਨੀ ਵਾਸਤੇ ਬਣਾਓਗੇ ਤੁਸੀਂ। 8ਵੀਂ 9ਵੀਂ ਕਲਾਸ ਦੇ ਬੱਚੇ ਨੇ ਉਹ। ਆਪਾਂ ਨੂੰ ਇਸ ਲੈਵਲ ਤੇ ਜਾਣਾ ਪਊਗਾ ਜੀ। 12ਵੀਂ ਤੱਕ ਤਾਂ ਆਪਾਂ ਨੂੰ ਜਦੋਂ ਕਾਲਜ ਜਾਂਦੇ ਹਾਂ BA ਚ ਐਡਮਿਸ਼ਨ ਲੈਣ ਵਾਸਤੇ ਪ੍ਰੋਸਪੈਕਟ ਵੀ ਲੈ ਲੈਂਦੇ ਹਾਂ, ਫਾਰਮ ਭਰ ਲੈਂਦੇ ਹਾਂ, ਆਪਣਾ ਨਾਮ, ਪਿਤਾ ਜੀ ਦਾ ਨਾਮ, ਘਰ ਦਾ ਪੂਰਾ ਪਤਾ ਲਿਖ ਦਿੰਦੇ ਹਾਂ। ਜਿੱਥੋਂ ਜਦੋਂ ਆਉਂਦਾ ਵਿਸ਼ੇ ਕਿਹੜੇ ਚੁਣੋ, ਉਦੋਂ ਤੱਕ ਸਾਨੂੰ ਕੱਖ ਨਹੀਂ ਪਤਾ ਹੁੰਦਾ ਕਿਹੜੇ ਵਿਸ਼ੇ ਲੈਣੇ ਨੇ। ਪੰਜਾਬੀ ਤੇ ਅੰਗਰੇਜ਼ੀ ਤਾਂ ਚਲੋ ਕੰਪਲਸਰੀ ਹੈ, ਬਾਕੀ ਹੋਰ ਕਿਹੜੇ ਲੈਣੇ ਨੇ। ਜੇ ਤੁਸੀਂ ਕਹਿੰਦੇ ਇਕਨੋਮਿਕਸ ਭਰ ਦਿੰਦੇ ਆ, ਨਾਲ ਦਾ ਕਹਿੰਦਾ ਨਾ ਬਹੁਤ ਔਖੀ ਇਕਨੋਮਿਕਸ, ਹਿਸਟਰੀ ਲੈ ਲਾ। ਕਿ ਹੋ ਸਕਦਾ ਉਸ ਬੰਦੇ ਵਾਸਤੇ ਇਕਨੋਮਿਕਸ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਕੋਈ ਕਹਿੰਦਾ ਪੋਲੀਟੀਕਲ ਸਾਇੰਸ ਲੈ ਲਾ, ਇਹ ਨਾ ਲਈ, ਆਹ ਔਖੀ ਹੈ।
ਉੱਥੋਂ ਕਰੀਅਰ ਬਣਨਾ ਜੀ, ਅੱਗੇ ਜਾਣਾ ਕਿੱਧਰ ਨੂੰ? ਸਾਡੇ ਕੋਲ ਕਰੀਅਰ ਗਾਈਡੈਂਸ ਹੈ ਨਹੀਂ ਕੋਈ। ਇਸ ਚੀਜ਼ ਚੋਂ ਨਿਕਲੇ ਸਕੂਲ ਆਫ ਐਮੀਨੈਂਸ। ਸੋ ਬਹੁਤ ਤੁਹਾਨੂੰ ਇਸ ਗੱਲ ਦੀਆਂ ਮੁਬਾਰਕਾਂ ਕਿ ਤੁਸੀਂ ਆਪ ਕਮਾਊ ਪੁੱਤ ਬਣੇ ਹੋ, ਆਪ ਕਮਾਊ ਧੀਆਂ ਬਣੇ ਹੋ ਤੁਸੀਂ। ਹੁਣ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ, ਕਿਤੇ ਕਿਸੇ ਵੱਲ ਇੱਧਰ ਹੱਥ ਅੱਡਣ ਦੀ ਲੋੜ ਨਹੀਂ। ਇਹ ਬਹੁਤ ਵੱਡੀ ਗੱਲ ਹੁੰਦੀ ਸੈਲਫ ਰਿਸਪੈਕਟ। ਔਰ ਆਪਣੀ ਜਗ੍ਹਾ ਜ਼ਰੂਰ ਬਣਾਓ, ਹਰ ਆਫਿਸ 'ਚ ਤੁਹਾਡੀ ਅਹਿਮੀਅਤ ਹੋਵੇ, ਤੁਹਾਡੇ ਬਿਨਾਂ ਦਫ਼ਤਰ ਚੱਲੇ ਨਾ। ਇੰਨੀ ਅਹਿਮੀਅਤ ਹੋਵੇ ਕਿ ਤੁਸੀਂ ਆਓ ਤਾਂ ਦਫ਼ਤਰ, ਨਾ ਆਓ ਤਾਂ ਦਫ਼ਤਰ 'ਚ ਘਾਟ ਲੱਗੇ ਕੋਈ ਨਾ ਕੋਈ, ਭੀੜ ਦਾ ਹਿੱਸਾ ਨਾ ਬਣੋ ਬਸ। ਸੋ ਮੈਨੂੰ ਉਮੀਦ ਹੈ ਕਿ ਤੁਹਾਡੇ ਚੋਂ ਬਹੁਤ ਸਾਰੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਅੱਗੇ ਵੀ ਹੋਰ ਤਰੱਕੀਆਂ ਕਰਨਗੇ ਤੇ ਆਪਣੇ ਕੰਮ ਨੂੰ ਵੀ ਤੁਸੀਂ ਤਨਦੇਹੀ ਨਾਲ ਕਰੋਗੇ। ਮੈਂ ਇਸ ਗੱਲ ਤੇ ਤੁਹਾਨੂੰ ਵਧਾਈ ਦਿੰਦਾ, ਤੁਹਾਡੇ ਮਾਪਿਆਂ ਨੂੰ ਵਧਾਈ ਦਿੰਦਾ ਇੱਕ ਵਾਰੀ ਫੇਰ, ਤੇ ਨਾਲ ਨਾਲ ਇਹੀ ਕਹੂੰਗਾ ਕਿ ਤਰੱਕੀ ਕਰੋ, ਪੰਜਾਬ ਦਾ ਨਾਮ ਰੌਸ਼ਨ ਕਰੋ। ਕਿਤੇ ਆਪਾਂ ਛੱਡ ਕੇ ਨਹੀਂ ਜਾਣਾ ਇੱਥੋਂ। ਕੋਈ ਫੋਰਨ ਕੰਟਰੀਆਂ 'ਚ ਬਹੁਤ ਬੁਰਾ ਹਾਲ ਹੋਇਆ ਪਿਆ ਉੱਥੇ। ਇੱਥੇ ਹੀ ਰਹੋ, ਧਰਤੀ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਸ਼੍ਰੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਹੋਰਾਂ ਦੀ ਧਰਤੀ ਹੈ। ਬਹੁਤ ਫਰਟਾਈਲ ਧਰਤੀ ਹੈ। ਇੱਥੇ ਧਰਤੀ ਨੂੰ ਆਸ਼ੀਰਵਾਦ ਪ੍ਰਾਪਤ ਹੈ ਗੁਰੂਆਂ ਦਾ ਕਿ ਇੱਥੇ ਰਹਿ ਕੇ ਬੰਦਾ ਕਦੇ ਭੁੱਖਾ ਨਹੀਂ ਮਰਦਾ, ਠੀਕ ਹੈ ਨਾ? ਉੱਥੇ ਜਾ ਕੇ ਬਗਾਨੇ ਮੁਲਕ ਨੇ, ਬਗਾਨਾ ਮੌਸਮ ਹੈ, ਬਗਾਨਾ ਕਲਚਰ ਹੈ, ਐਡਜਸਟ ਹੀ ਨਹੀਂ ਹੁੰਦੇ ਆਪਾਂ। ਹੁਣ ਇੱਧਰ ਨੂੰ ਆ ਰਹੇ ਹਾਂ ਆਪਾਂ, ਉਹ ਵੀ ਕੱਢਣ ਲੱਗੇ ਨੇ ਹੁਣ। ਉਹ ਕਹਿੰਦੇ ਸਾਡੇ ਕੰਮ ਖਰਾਬ ਹੋ ਗਿਆ ਬਈ, ਉਹ ਇੱਧਰ ਨੂੰ ਕੱਢਣ ਲੱਗੇ। ਸੋ ਪਹਿਲਾਂ ਆਪਾਂ 35 ਲੱਖ ਲਾ ਲਾ ਕੇ ਉੱਧਰ ਨੂੰ ਜਾਂਦੇ ਹਾਂ, ਫਿਰ ਇੱਥੇ ਆਵਾਂਗੇ, ਫਾਇਦਾ ਕੀ ਹੋਇਆ? ਇੱਥੇ ਹੀ ਪੜ੍ਹ ਲੈਂਦੇ ਹਾਂ। ਉਸੇ 35 ਲੱਖ ਤਾਂ ਉਰੇ ਲੱਗਣਾ ਵੀ ਨਹੀਂ। ਇੱਥੇ ਕੰਪੀਟੀਸ਼ਨ ਦੇ ਐਗਜ਼ਾਮ ਤਿਆਰੀ ਕਰ ਲਓ। ਇਸ ਵਾਰ ਐਡਮਿਸ਼ਨਾਂ ਦੇ ਵਿੱਚ ਬੂਮ ਆਇਆ। ਸਰਕਾਰੀ ਕਾਲਜ, ਯੂਨੀਵਰਸਿਟੀਆਂ, ਪ੍ਰਾਈਵੇਟ ਕਾਲਜ, ਕੋਈ ਕਾਲਜ ਦਿਖਾ ਦਿਓ, ਸਾਡੇ ਕੋਲ ਸਿਫਾਰਸ਼ਾਂ ਆਉਣ ਲੱਗ ਗਈਆਂ, ਸਾਨੂੰ ਐਡਮਿਸ਼ਨ ਦਵਾ ਦਿਓ ਜੀ। ਇੰਨਾ ਜ਼ਿਆਦਾ ਐਡਮਿਸ਼ਨਾਂ ਵੱਧ ਗਈਆਂ ਕਿਉਂਕਿ ਥੋੜ੍ਹਾ ਥੋੜ੍ਹਾ ਅਸਰ ਹੋਣ ਲੱਗ ਗਿਆ ਲੋਕਾਂ 'ਚ ਕਿ ਭਗਵੰਤ ਮਾਨ ਹੋਰੀਂ ਯਾਰ ਰੋਜ਼ ਤਾਂ ਨੌਕਰੀਆਂ ਦਿੰਦੇ ਨੇ ਯਾਰ, ਰੋਜ਼ ਉਹਨਾਂ ਦੇ ਮੁਤਾਬਕ ਮਿਲਦੀਆਂ ਨੇ, ਪੜ੍ਹਾਈ ਮੁਤਾਬਕ, ਤਾਂ ਥੋੜ੍ਹਾ ਜਿਹਾ ਕੌਨਫੀਡੈਂਸ ਵੱਧ ਗਿਆ। ਵਧੀਆ ਗੱਲ ਹੈ, ਹੌਲੀ ਹੌਲੀ ਹੋਊਗਾ, ਕੋਈ ਗੱਲ ਨਹੀਂ, ਠੀਕ ਕਰ ਲਾਂਗੇ। ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਫੁੱਲਾਂ ਜੋਗੀ ਜ਼ਮੀਨ ਰਵੇ, ਆਪਾਂ ਕਲਮੇ ਲੱਭ ਲਾਂਗੇ। ਇਸੇ ਧਰਤੀ ਤੇ ਰੰਗ ਬਰੰਗੇ ਫੁੱਲ ਵੀ ਖਿੜਨਗੇ, ਇਸੇ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਇਸੇ ਧਰਤੀ ਤੇ ਖੁਸ਼ੀਆਂ ਹੋਣਗੀਆਂ। ਇਹ ਨਸ਼ਿਆਂ ਤੋਂ ਜਿਹੜਾ ਕੋਹੜ ਵੱਢਾਂਗੇ ਔਰ ਤੁਹਾਡਾ ਸਹਿਯੋਗ ਚਾਹੀਦਾ ਹੋਊਗਾ ਕਿ ਆਪਾਂ ਇੱਕ ਤੰਦਰੁਸਤ ਸਮਾਜ ਸਿਰਜੀਏ, ਇਹਨੂੰ ਲੋਕ ਲਹਿਰ ਬਣਾਈਏ, ਸਮਾਜਿਕ ਲਹਿਰ ਬਣਾਈਏ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਬਹੁਤ ਬਹੁਤ ਤੁਹਾਨੂੰ ਵਧਾਈਆਂ ਸਾਰਿਆਂ ਨੂੰ।